ਤਾਂ ਤੁਸੀਂ ਦੇਖ ਸਕਦੇ ਹੋ ਕਿ ਪਿੰਡ ਰਸੂਲਪੁਰ ਪੂਰੀ ਤਰ੍ਹਾਂ ਛਾਉਣੀ ਦੇ ਵਿੱਚ ਤਬਦੀਲ ਹੋਇਆ ਵਾ। ਇੱਥੇ ਲੋਕ ਆ ਜਿਹੜੇ ਉਹ ਨਾਅਰੇਬਾਜ਼ੀ ਕਰ ਰਹੇ ਨੇ, ਰਵਨੀਤ ਬਿੱਟੂ ਦਾ ਵਿਰੋਧ ਕਰ ਰਹੇ ਨੇ, ਨਾਅਰੇਬਾਜ਼ੀ ਹੋ ਰਹੀ ਆ। ਪਿੰਡ ਦੇ ਲੋਕ, ਕਿਸਾਨ, ਮਜ਼ਦੂਰ ਕਾਫੀ ਗੁੱਸੇ ਦੇ ਵਿੱਚ ਨੇ। ਲੋਕ ਕਾਫੀ ਰੋਸ ਦੇ ਵਿੱਚ ਨੇ। ਰਵਨੀਤ ਬਿੱਟੂ ਤੇ ਪਿੰਡ ਦਾ ਸਰਪੰਚ ਆ ਜਿਹੜਾ ਉਹ ਬੀਜੇਪੀ ਦੇ ਵਿੱਚ ਗਏ ਨੇ। ਪਿੰਡ ਦੇ ਸਰਪੰਚ ਦਾ ਵੀ ਲੋਕ ਵਿਰੋਧ ਕਰ ਰਹੇ ਨੇ। ਕਾਫੀ ਵੱਡੀ ਗਿਣਤੀ ਦੇ ਵਿੱਚ ਲੋਕ ਆ ਜਿਹੜੇ ਉਹ ਨਾਅਰੇਬਾਜ਼ੀ ਹੋ ਰਹੀ ਆ, ਜੰਮ ਕੇ ਨਾਅਰੇਬਾਜ਼ੀ ਹੋ ਰਹੀ ਆ। ਸਵੇਰ ਦੇ ਲੋਕ ਰਵਨੀਤ ਬਿੱਟੂ ਨੂੰ ਉਡੀਕ ਰਹੇ ਸੀ ਕਿ ਜਦੋਂ ਪਿੰਡ ਆਇਆ ਤਾਂ ਉਦੋਂ ਨਾਅਰੇਬਾਜ਼ੀ ਕਰਾਂਗੇ, ਉਹਦਾ ਵਿਰੋਧ ਕਰਾਂਗੇ, ਸਵਾਲ ਕਰਾਂਗੇ। ਪਰ ਬੈਰੀਕੇਡਿੰਗ ਇੰਨੀ ਸੀ ਕਿਉਂਕਿ ਸੈਂਟਰ ਦੀ ਫੋਰਸ ਤੇ ਪੰਜਾਬ ਦੀਆਂ ਫੋਰਸਾਂ ਸਾਰੀਆਂ ਇਕੱਠੀਆਂ ਹੋਈਆਂ ਸੀ, ਇਸ ਕਰਕੇ ਲੋਕਾਂ ਨੂੰ ਸਵਾਲ ਵੀ ਨਹੀਂ ਪੁੱਛਣ ਦਿੱਤੇ ਗਏ। ਤਾਂ ਲੋਕ ਆ ਜਿਹੜੇ ਉਹ ਆਪਣਾ ਰੋਸ ਪ੍ਰਦਰਸ਼ਨ ਕਰ ਰਹੇ ਨੇ ਕਿ ਸਾਨੂੰ ਸਵਾਲ ਕਿਉਂ ਨਹੀਂ ਪੁੱਛਣ ਦਿੱਤੇ ਗਏ। ਤਾਂ ਇਸ ਸਵੇਰ ਦੇ ਲੋਕ ਆ ਜਿਹੜੇ ਉਹ ਦੁਪਹਿਰ ਦੇ ਉਡੀਕ ਰਹੇ ਨੇ। ਸਾਰਾ ਦੁਪਹਿਰਾ ਉਹਨਾਂ ਨੇ ਪਿੰਡੇ ਤੇ ਕੱਟਿਆ, ਇਸ ਕਰਕੇ ਜ਼ਿਆਦਾ ਰੋਸ ਪ੍ਰਦਰਸ਼ਨ ਕਰ ਰਹੇ ਨੇ ਕਿ ਸਾਨੂੰ ਸਵਾਲ ਕਿਉਂ ਨਹੀਂ ਪੁੱਛਣ ਦਿੱਤੇ ਗਏ। ਤੁਸੀਂ ਦੇਖ ਸਕਦੇ ਹੋ ਰਵਨੀਤ ਬਿੱਟੂ।
ਸਰਕਾਰ ਦੇ ਨੂੰ ਧੱਕੇ ਮਾਰਨ ਵਾਲੀ ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੀਜੇਪੀ ਦਾ ਕੌਲੀ ਜੱਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੰਘੀਆਂ ਦਾ ਯਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੀਜੇਪੀ ਦਾ ਕੌਲੀ ਜੱਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੀਜੇਪੀ ਦਾ ਕੌਲੀ ਜੱਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੰਘੀਆਂ ਦਾ ਯਾਰ ਮੁਰਦਾਬਾਦ।
ਪਿੰਡ ਰਸੂਲਪੁਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਰਵਨੀਤ ਬਿੱਟੂ ਦਾ ਵਿਰੋਧ ਹੋ ਰਿਹਾ। ਤਾਂ ਚਾਰੇ ਪਾਸੇ ਪਿੰਡ ਆ ਜਿਹੜਾ ਉਹ ਛਾਉਣੀ ਦੇ ਵਿੱਚ ਤਬਦੀਲ ਆ। ਰਵਨੀਤ ਬਿੱਟੂ ਨੂੰ ਘੇਰਨ ਦੇ ਲਈ ਪਿੰਡ ਦੇ ਲੋਕ, ਕਿਸਾਨ, ਮਜ਼ਦੂਰ ਇਕੱਠੇ ਹੋਏ ਨੇ। ਤੁਸੀਂ ਦੇਖ ਸਕਦੇ ਹੋ ਇੱਕ ਪਾਸੇ ਪੁਲਿਸ ਆ ਤੇ ਦੂਜੇ ਪਾਸੇ ਕਿਸਾਨ ਆ ਜਿਹੜੇ ਉਹ ਰਵਨੀਤ ਬਿੱਟੂ ਦਾ ਵਿਰੋਧ ਕਰਨ ਦੇ ਲਈ ਇਕੱਠੇ ਹੋਏ ਨੇ। ਚਾਰੇ ਪਾਸੇ ਪੁਲਿਸ ਫੋਰਸ ਦੇਖ ਸਕਦੇ ਹੋ, ਚਾਰੇ ਪਾਸੇ ਤੁਸੀਂ ਪੈਰਾਮਿਲਟਰੀ ਫੋਰਸਸ ਦੇਖ ਸਕਦੇ ਹੋ, ਗੁਜਰਾਤ ਦੀ ਫੋਰਸ ਦੇਖ ਸਕਦੇ ਹੋ। ਤਾਂ ਰਵਨੀਤ ਬਿੱਟੂ ਦਾ ਵਿਰੋਧ ਕਰਨ ਦੇ ਲਈ ਕਿਸਾਨ, ਮਜ਼ਦੂਰ ਇਕੱਠੇ ਹੋਏ ਨੇ, ਨਾਅਰੇਬਾਜ਼ੀ ਕਰ ਰਹੇ ਨੇ, ਵਿਰੋਧ ਕਰ ਰਹੇ ਨੇ ਰਵਨੀਤ ਬਿੱਟੂ ਦਾ। ਮਾਹੌਲ ਥੋੜਾ ਜਿਹਾ ਤਣਾਅਪੂਰਨ ਲੱਗ ਰਿਹਾ ਕਿਉਂਕਿ ਮਜ਼ਦੂਰ ਤੇ ਕਿਸਾਨ ਆ ਜਿਹੜੇ ਉਹ ਬੀਜੇਪੀ ਤੇ ਕਾਫੀ ਹਰਖੇ ਹੋਏ ਨੇ। ਨਾਅਰੇਬਾਜ਼ੀ ਹੋ ਰਹੀ ਆ, ਮਾਹੌਲ ਆ ਜਿਹੜਾ ਕਾਫੀ ਭਖਿਆ ਹੋਇਆ। ਬੀਜੇਪੀ ਦਾ ਵਿਰੋਧ ਕਰਨ ਦੇ ਲਈ ਪਿੰਡ ਰਸੂਲਪੁਰ ਦੇ ਵਿੱਚ ਕਿਸਾਨ ਤੇ ਮਜ਼ਦੂਰ ਆ ਜਿਹੜੇ ਉਹ ਨਾਅਰੇਬਾਜ਼ੀ ਕਰ ਰਹੇ ਨੇ, ਕਿਉਂਕਿ ਪਿੰਡ ਰਸੂਲਪੁਰ ਦਾ ਸਰਪੰਚ ਆ ਜਿਹੜਾ ਉਹ ਬੀਜੇਪੀ ਦੇ ਵਿੱਚ ਸ਼ਾਮਲ ਹੋਇਆ ਤੇ ਬੀਜੇਪੀ ਦਾ ਵਿਰੋਧ ਕਰਨ ਦੇ ਲਈ ਪਿੰਡ ਦੇ ਲੋਕ ਆ ਜਿਹੜੇ ਉਹ ਇਕੱਠੇ ਹੋਏ ਨੇ।
ਉੱਪਰੋਂ ਤਾਂ ਤੁਸੀਂ ਦੇਖ ਸਕਦੇ ਹੋ ਕਿ ਇਸ ਟਾਈਮ ਦੁਪਹਿਰ ਦਾ ਟਾਈਮ ਆ, 45 46 ਡਿਗਰੀ ਤਾਪਮਾਨ ਆ ਜਿਹੜਾ ਉਹ ਹੋਇਆ ਵਾ ਉੱਪਰ। ਤਾਂ ਲੋਕ ਆ ਜਿਹੜੇ ਉਹ ਵਿਰੋਧ ਕਰਨ ਦੇ ਲਈ ਪਿੰਡ ਦੇ ਵਿੱਚ ਇਕੱਠੇ ਹੋਏ ਨੇ। ਔਰ ਤੇ ਇੱਧਰ ਵੱਡਾ ਕਾਫਲਾ ਤੁਸੀਂ ਦੇਖ ਸਕਦੇ ਹੋ ਕਿ Ravneet bittu ਹੁਣਾਂ ਦਾ ਕਾਫਲਾ ਜਿਹੜਾ ਉਹ ਆਇਆ। ਦੂਜੇ ਪਾਸੇ ਪਿੰਡ ਦੇ ਲੋਕ, ਮਜ਼ਦੂਰ, ਕਿਸਾਨ ਆ ਜਿਹੜੇ ਉਹ ਇਕੱਠ ਕਰਕੇ Ravneet bittu ਦਾ ਵਿਰੋਧ ਕਰ ਰਹੇ ਨੇ। ਪਿੰਡ ਦੀ ਇਸ ਸਾਈਡ ਦੇਖੋਗੇ, ਇੱਕ ਪਾਸੇ ਪੁਲਿਸ ਫੋਰਸ ਆ ਤੇ ਦੂਜੇ ਪਾਸੇ ਪਿੰਡ ਦੇ ਲੋਕ, ਕਿਸਾਨ, ਮਜ਼ਦੂਰ ਇਕੱਠੇ ਹੋਏ ਨੇ, ਦੂਜੇ ਪਾਸੇ ਪੁਲਿਸ ਕਰਮੀ ਨੇ। ਤਾਂ ਮਾਹੌਲ ਆ ਜਿਹੜਾ ਥੋੜਾ ਜਿਹਾ ਤਣਾਅਪੂਰਨ ਸੀ। ਤੁਸੀਂ ਦੇਖ ਸਕਦੇ ਹੋ ਕਿ ਪਿੰਡ ਦੇ ਵਿੱਚ ਇਕੱਠ ਹੋਇਆ ਵਾ, ਕਾਫੀ ਲੋਕ ਆ ਜਿਹੜੇ ਉਹ ਇਕੱਠੇ ਹੋ ਕੇ ਬੀਜੇਪੀ ਦਾ ਵਿਰੋਧ ਕਰ ਰਹੇ ਨੇ। ਦੂਜੇ ਪਾਸੇ ਪੰਜਾਬ ਪੁਲਿਸ ਆ, ਗੁਜਰਾਤ ਦੀ ਫੋਰਸ ਆ, ਸੀਆਰਪੀਐਫ ਆ।